ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਸ਼ਬਦ ਜੋ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ, ਉਸ ਸ਼ਬਦ ਦੇ ਵਿੱਚ ਥੋੜਾ ਅੱਖਰਾਂ ਦਾ, ਲਗਾ ਮਾਤਰਾ ਦਾ ਫਰਕ ਹੈ, ਜਿਹਦਾ ਅਸੀਂ ਧਿਆਨ ਰੱਖਣਾ ਹੈ। 10 ਅੰਗ ਦੇ ਉੱਤੇ, ਜਿਹਨੂੰ ਅਸੀਂ ਰਹਿਰਾਸ ਦੀ ਬਾਣੀ ਕਹਿੰਦੇ ਹਾਂ, ਉੱਥੇ ਸ਼ਬਦ ਦਰਜ ਹੈ। ਉਸ ਤੋਂ ਬਾਅਦ 495 ਅੰਗ ਗੁਰੂ ਗ੍ਰੰਥ ਸਾਹਿਬ ਜੀ ਦਾ ਗੂਜਰੀ ਰਾਗ, ਉੱਥੇ ਵੀ ਇਹ ਸ਼ਬਦ ਦਰਜ ਹੈ। ਇਹ ਦੋਨੇ ਜਗ੍ਹਾ ਜਿਹੜਾ ਸ਼ਬਦ ਹੈ, ਗੂਜਰੀ ਰਾਗ ਦੇ ਵਿੱਚ ਹੀ ਹੈ। ਸੋ ਜਦੋਂ ਅਸੀਂ 10 ਅੰਗ ਦੇ ਉੱਤੇ ਪੜ੍ਹਾਂਗੇ, ਉੱਥੇ ਸਿਰਲੇਖ ਹੈ ਰਾਗ ਗੂਜਰੀ ਮਹੱਲਾ ਪੰਜਵਾਂ। ਪਰ ਜਦੋਂ ਇਹਨੂੰ ਅਸੀਂ 495 ਅੰਗ ਦੇ ਉੱਤੇ ਸਿਰਲੇਖ ਨੂੰ ਪੜ੍ਹਾਂਗੇ, ਗੂਜਰੀ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹਨੂੰ ਗੂਜਰੀ, ਗੱਗੇ ਦੁਲੈਂਕੜ ਲੱਗੀ ਹੋਈ ਹੈ, ਗੂਜਰੀ ਕਹਿਣਾ, ਗੁਜਰੀ ਨਹੀਂ ਕਹਿਣਾ ਹੈ, ਗੂਜਰੀ। ਸੋ ਇਹ ਸਿਰਲੇਖ ਦਾ ਫਰਕ ਹੈ। ਤੋ ਜਿਹੜੀ ਸ਼ਬਦ ਦੀ ਸ਼ੁਰੂਆਤ ਹੈ, ਕਾਹੇ ਰੇ ਮਨ ਚਿਤਵਹਿ ਉਦਮ, ਜਾਂ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ। ਐ ਮਨਾ, ਤੂੰ ਕਾਹਨੂੰ ਚਿੰਤਾ ਕਰਦਾ? ਸੈਲ ਪੱਥਰਾਂ ਦੇ ਵਿੱਚ ਮਾਲਕ ਨੇ ਸਭ ਨੂੰ ਰਿਜ਼ਕ ਦਿੱਤਾ ਹੈ, ਤੈਨੂੰ ਵੀ ਦੇਵੇਗਾ। ਤੋ ਫਿਰ ਅਗਲੀ ਪੰਕਤੀ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਐ ਮੇਰੇ ਮਾਇਆ ਦੇ ਪਤੀ ਪ੍ਰਮਾਤਮਾ ਪਰਮੇਸ਼ਰ, ਜਿਹੜਾ ਤੇਰੀ ਸੰਗਤ ਦੇ ਵਿੱਚ ਬੈਠ ਕੇ ਤੈਨੂੰ ਚੇਤੇ ਕਰਦਾ, ਉਹਦਾ ਬੇੜਾ ਪਾਰ ਹੋ ਜਾਂਦਾ, ਉਹ ਭਵ ਸਾਗਰ ਤੋਂ ਤਰ ਜਾਂਦਾ। ਤੋ ਇਸੇ ਪੰਕਤੀ ਨੂੰ ਜਦੋਂ ਅਸੀਂ ਗੂਜਰੀ ਰਾਗ ਵਿੱਚ ਪੜ੍ਹਾਂਗੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੇ ਤਰਿਆ। ਇੱਥੇ ਹੈ ਸਤ ਸੰਗਤ ਮਿਲੇ ਸੋ ਤਰਿਆ, ਇੱਥੇ ਹੈ ਸਤ ਸੰਗਤ ਮਿਲੇ ਸੇ ਤਰਿਆ। ਇੱਥੇ ਸੱਸੇ ਨੂੰ ਔਂਕੜ ਹੈ, ਇੱਥੇ ਸੱਸੇ ਨੂੰ ਸਿਹਾਰੀ ਹੈ। ਉਚਾਰਨ ਕਰਨ ਲੱਗਿਆਂ ਸੋ ਸੇ ਇਹਦਾ ਫਰਕ ਜ਼ਰੂਰ ਰੱਖਣਾ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਰਹਾਉ। ਜਨਨ ਪਿਤਾ ਲੋਕ ਸੁਤ ਬਨਿਤਾ, ਕੋਇ ਨ ਕਿਸ ਕੀ ਧਰਿਆ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਾਉ ਕਰਿਆ। ਇਹ ਤਿੰਨੇ ਪੰਕਤੀਆਂ ਇੱਕੋ ਜਿਹੀਆਂ ਹਨ ਦੋਨਾਂ ਸ਼ਬਦਾਂ ਦੇ ਵਿੱਚ, ਇਹਨਾਂ 'ਚ ਕੋਈ ਫਰਕ ਨਹੀਂ ਹੈ। ਤੋ ਫਿਰ ਜਿਹੜੀ ਅਗਲੀ ਪੰਕਤੀ ਆਂਦੀ ਨਾ, ਊਡੇ ਊੜ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਛਰਿਆ। ਕੂੰਜਾਂ ਦੀ ਉਦਾਹਰਨ ਦਿੱਤੀ, 100 ਮੀਲ, ਹਜ਼ਾਰਾਂ ਹੀ ਮੀਲ ਚੱਲ ਕੇ ਜਿਹੜੀਆਂ ਬੱਚਿਆਂ ਤੋਂ ਦੂਰ ਆ ਜਾਂਦੀਆਂ, ਉਹ ਬੱਚਿਆਂ ਨੂੰ ਪਿੱਛੇ ਛੱਡ ਕੇ ਆ ਜਾਂਦੀਆਂ। ਤੋ ਜਦੋਂ ਇਸੇ ਹੀ ਪੰਕਤੀ ਨੂੰ ਅਸੀਂ ਗੂਜਰੀ ਰਾਗ ਵਿੱਚ ਪੜ੍ਹਾਂਗੇ ਨਾ, 495 ਅੰਗ ਦੇ ਉੱਤੇ, ਰਹਿਰਾਸ ਦੇ ਵਿੱਚ ਤਾਂ ਹੈ 10 ਅੰਗ ਦੇ ਉੱਤੇ ਊਡੇ, ਪਰ ਇੱਥੇ ਸਿਰਫ ਇੱਕ ਸ਼ਬਦ ਦਾ ਹੀ ਫਰਕ ਹੈ, ਡੱਡੇ ਨੂੰ ਦੁਲਾਮ ਲੱਗੀ ਹੋਈ ਹੈ, ਊਡੈ। ਤੋ ਇਹਨੂੰ ਪੜ੍ਹਨਾ ਹੋਵੇਗਾ, ਊਡੈ ਊੜ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਛਰਿਆ। ਸੋ ਇਹ ਇਸ ਤਰ੍ਹਾਂ ਬਾਕੀ ਸਾਰੀ ਲਾਈਨ ਇੱਕੋ ਜਿਹੀ ਹੈ। ਤਿਨ ਕਵਣ ਖਲਾਵੈ, ਤੱਤੇ ਸਿਹਾਰੀ ਨੰਨਾ। ਤਿਨ ਕਵਣ ਖਲਾਵੈ ਕਵਣ ਚੁਗਾਵੈ, ਨਾਣੇ ਨਾਲ ਕੱਕਾ ਵਾਵਾ ਨਾਣਾ ਔਂਕੜ ਲੱਗੀ ਹੋਈ, ਤੋ ਇਹਨਾਂ ਨੂੰ ਨਾਣੇ ਨਾਲ ਬੋਲਣਾ। ਤਿਨ ਕਵਣ ਖਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰਿਆ। ਉਹਨਾਂ ਬੱਚਿਆਂ ਨੂੰ ਕੌਣ ਖਿਲਾਵੇ, ਕੌਣ ਚੁਗਾਵੇ, ਉਹਨਾਂ ਨੂੰ ਕੌਣ ਚੁਗਾਉਂਦਾ, ਕੌਣ ਖਿਲਾਉਂਦਾ? ਤੇ ਕੂੰਜਾਂ ਜਿਹੜੀਆਂ ਇਸ ਤਰ੍ਹਾਂ ਮਨ ਵਿੱਚ ਸਿਮਰਨ ਕਰਦੀਆਂ, ਬਸ ਉਹ ਸਿਮਰਨ ਹੀ ਵਸੀਲਾ ਬਣ ਜਾਂਦਾ, ਪਰਮਾਤਮਾ ਉਹਨਾਂ ਬੱਚਿਆਂ ਦੀ ਪਾਲਣਾ ਕਰਦਾ ਹੈ। ਸਾਨੂੰ ਸਭ ਨੂੰ ਪਰਮਾਤਮਾ ਹੀ ਪਾਲ ਰਿਹਾ ਹੈ। ਤੋ ਜਦੋਂ ਇਹਨਾਂ ਪੰਕਤੀਆਂ ਨੂੰ ਅਸੀਂ ਗੂਜਰੀ ਰਾਗ ਵਿੱਚ ਪੜਾਂਗੇ, ਤਿੰਨ ਦੀ ਜਗ੍ਹਾ ਉਨ, ਕਵਣ ਨਾਣੇ ਨਾਲ ਹੈ, ਇੱਥੇ ਕਵਨ ਨੰਨੇ ਨਾਲ ਹੈ, ਤੋ ਫਿਰ ਦੋਨੇ ਜਗ੍ਹਾ ਕਵਨ ਨੰਨੇ ਨਾਲ ਹੋਵੇਗਾ। ਉਨ ਕਵਨ ਖਲਾਵੈ ਕਵਨ ਚੁਗਾਵੈ ਮਨ ਮੈਂ ਸਿਮਰਨ ਕਰਿਆ। ਤੋ ਫਿਰ ਸਤਿਗੁਰੂ ਜੀ ਅੱਗੇ ਕਹਿੰਦੇ ਨੇ, ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਦੁਨੀਆ ਦੇ ਸਾਰੇ ਖਜ਼ਾਨੇ ਠਾਕੁਰ ਦੇ ਹੱਥਾਂ ਦੀਆਂ ਤਲੀਆਂ ਤੇ ਹਨ, ਭਾਵ ਸਭ ਠਾਕੁਰ ਪ੍ਰਮਾਤਮਾ ਦੇ ਵਸ ਵਿੱਚ ਹੈ। ਤੋ ਇੱਥੇ ਸਭ ਜਿਹੜਾ ਸ਼ਬਦ ਹੈ, ਭੱਬੇ ਨੂੰ ਸਿਹਾਰੀ ਲੱਗੀ ਹੋਈ ਹੈ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਪਰ ਜਦੋਂ ਗੂਜਰੀ ਰਾਗ ਵਿੱਚ ਪੜਾਂਗੇ, ਭੱਬੇ ਨੂੰ ਕੋਈ ਲਗ ਮਾਤਰ ਨਹੀਂ ਹੈ, ਸੱਸਾ ਭੱਬਾ ਕੱਲਾ, ਭੱਬੇ ਨੂੰ ਕੋਈ ਲਗ ਮਾਤਰ ਨਹੀਂ ਹੈ। ਭਾਵੇਂ ਸੱਸਾ ਭੱਬੇ ਸਿਹਾਰੀ, ਸੱਸਾ ਭੱਬਾ, ਉਚਾਰਨ ਇੱਕੋ ਹੀ ਹੈ ਸਭ, ਪਰ ਸਿਹਾਰੀ ਦੀ ਮਾਤਰਾ ਦਾ ਫਰਕ ਹੈ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਐ ਮਾਲਕ, ਤੇਰਾ ਕੋਈ ਅੰਤ ਨਹੀਂ, ਤੇਰਾ ਅੰਤ ਨਾ ਪਾਰਾਵਰਿਆ, ਤੇਰਾ ਕੋਈ ਅੰਤ ਪਾਰਾਵਾਰ ਨਹੀਂ, ਤੂੰ ਬੇਅੰਤ ਹੈ। ਸਤਿਗੁਰ ਕਹਿੰਦੇ ਤੈਥੋਂ ਸਦਕੇ ਜਾਂਦਾ ਹੈ, ਤੈਥੋਂ ਮੈਂ ਸਦਕੇ ਜਾਂਦਾ। ਸੋ ਇਹ ਜਿਹੜੀ ਵਿਚਾਰ ਸਾਂਝੀ ਕੀਤੀ ਹੈ, ਅਸੀਂ ਦੇਖਿਆ ਵੀ ਥੋੜੇ ਅੱਖਰਾਂ ਦਾ, ਲਗਾ ਮਾਤਰਾ ਦਾ, ਸ਼ਬਦਾਂ ਦਾ ਫਰਕ ਹੈ। ਜਦੋਂ ਅਸੀਂ ਪਾਠ ਕਰਨਾ, ਖਾਸ ਕਰਕੇ ਜਿਹੜੇ ਵੀਰ ਸਹਿਜ ਪਾਠ ਕਰਦੇ ਨੇ ਜਾਂ ਫਿਰ ਕਈ ਬਿਨਾਂ ਸੰਥਿਆ ਤੋਂ ਪਾਠ ਕਰਨ ਲੱਗ ਜਾਂਦੇ, ਪਾਠੀ ਸਿੰਘ ਬਣ ਜਾਂਦੇ ਨੇ, ਉਹਨਾਂ ਵਾਸਤੇ ਬਹੁਤ ਜ਼ਿਆਦਾ ਲਾਭਦਾਇਕ ਇਹ ਜਿਹੜੀ ਵਿਚਾਰ ਜੇ ਸਾਂਝੀ ਕੀਤੀ ਹੈ ਹੋਵੇਗੀ। ਸੋ ਇਸ ਵਿਚਾਰ ਦੇ ਵਿੱਚ ਆਪ ਜੀ ਨੂੰ ਕੋਈ ਕਮੀ ਲੱਗਦੀ, ਊਣਤਾਈ, ਆਪਣਾ ਸੁਝਾਅ ਜ਼ਰੂਰ ਦਿਓ ਔਰ ਇਹ ਵੀਡੀਓ ਨੂੰ ਸਾਂਝੀ ਕਰੋ ਤਾਂ ਕਿ ਹਰ ਕੋਈ ਇਸ ਵੀਡੀਓ ਤੋਂ ਲਾਹਾ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।